ਲਓ ਜੀ, ਆ ਨਵਾਂ ਪਟਾਕਾ ਪੈ ਗਿਆ ਤੇ ਭਗਵੰਤ ਮਾਨ ਸਰਕਾਰ ਨੇ, ਪੰਜਾਬ ਸਰਕਾਰ ਨੇ ਅੱਜ ਇੱਕ ਵੱਡਾ ਐਕਸ਼ਨ ਲਿਆ। ਛੇ ਸੌ ਪ੍ਰਾਈਵੇਟ ਬੱਸਾਂ ਦੇ ਪਰਮਿਟ ਲਾਇਸੈਂਸ ਰੱਦ ਕਰ ਦਿੱਤੇ ਗਏ ਨੇ। ਹੁਣ ਛੇ ਸੌ ਪ੍ਰਾਈਵੇਟ ਬੱਸਾਂ ਨਹੀਂ ਚੱਲ ਸਕਣਗੀਆਂ। ਔਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਕਿ ਤੀਹ ਤੋਂ ਚਾਲੀ ਫੀਸਦੀ ਬੱਸਾਂ ਇਕੱਲੇ ਬਾਦਲ ਪਰਿਵਾਰ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿਨ੍ਹਾਂ 'ਚ ਔਰਬਿਟ, ਡੱਬਵਾਲੀ ਤੇ ਬਾਦਲ ਪਰਿਵਾਰ ਦੀਆਂ ਦੂਜੀਆਂ ਬੱਸ ਕੰਪਨੀਆਂ ਦੇ ਨਾਂ ਸ਼ਾਮਲ ਨੇ। ਮਿੱਤਰੋ, ਤੁਸੀਂ ਇਹਦੇ ਬਾਰੇ ਆਪਣਾ ਕਮੈਂਟ ਜ਼ਰੂਰ ਲਿਖਿਓ ਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਘੰਟੀ ਵਾਲਾ ਨੋਟੀਫਿਕੇਸ਼ਨ ਵਾਲਾ ਬਟਨ ਦੱਬ ਲਿਓ, ਬਹੁਤ ਧੰਨਵਾਦੀ ਹੋਵਾਂਗੇ। ਔਰ ਦੱਸਿਆ ਜਾ ਰਿਹਾ ਹੈ ਕਿ ਬਾਕੀ ਜ਼ਿਆਦਾਤਰ ਬੱਸਾਂ ਬਾਦਲ ਪਰਿਵਾਰ ਦੇ ਕਰੀਬੀਆਂ ਦੀਆਂ, ਹਮਾਇਤੀਆਂ ਦੀਆਂ ਨੇ। ਔਰ ਹੁਣ ਅਕਾਲੀ ਦਲ ਦੇ ਨਾਲ ਇੱਕ ਤਰ੍ਹਾਂ ਨਾਲ ਸਿੱਧਾ ਪੇਚਾ ਭਗਵੰਤ ਮਾਨ ਸਰਕਾਰ ਦਾ ਪਿਆ, ਬਾਦਲ ਪਰਿਵਾਰ ਦਾ ਪਿਆ, ਕਿਉਂਕਿ ਅੱਜ ਜਿਹੜੇ ਟਰਾਂਸਪੋਰਟ ਮੰਤਰੀ ਭੁੱਲਰ ਨੇ, ਉਹਨਾਂ ਨੇ ਇਹ ਗੱਲ ਦਾ ਦਾਅਵਾ ਕੀਤਾ ਹੈ ਕਿ ਪਿਛਲੇ ਦਿਨਾਂ ਤੋਂ ਉਹਨਾਂ ਨੇ ਜਾਂਚ ਪੜਤਾਲ ਕਰਾਈ ਹੈ, ਪੂਰੀ ਛਾਣਬੀਣ ਕੀਤੀ ਹੈ ਕਿ ਪੰਜਾਬ ਦੇ ਵਿੱਚ ਕਿੰਨੀਆਂ ਬੱਸਾਂ ਨੇ ਜਿਹੜੀਆਂ ਗੈਰ ਕਾਨੂੰਨੀ ਚੱਲ ਰਹੀਆਂ ਨੇ, ਜਿਹੜੀਆਂ ਗਲਤ ਪਰਮਿਟਾਂ ਤੇ ਚੱਲ ਰਹੀਆਂ ਨੇ, ਜਿਹੜੀਆਂ ਕਲੱਬ ਪਰਮਿਟ ਕਰਕੇ ਚੱਲ ਰਹੀਆਂ ਨੇ। ਔਰ ਉਹਨਾਂ ਨੇ ਆਖਿਆ ਕਿ ਅੱਜ ਅਸੀਂ ਛੇ ਸੌ ਪ੍ਰਾਈਵੇਟ ਬੱਸਾਂ ਦੇ ਪਰਮਿਟ ਲਾਇਸੈਂਸ ਰੱਦ ਕਰ ਦਿੱਤੇ ਨੇ ਔਰ ਉਹ ਛੇ ਸੌ ਬੱਸਾਂ ਹੁਣ ਰੁਕ ਜਾਣਗੀਆਂ, ਨਹੀਂ ਚੱਲ ਸਕਣਗੀਆਂ। ਛੇ ਸੌ ਦੇ ਵਿੱਚੋਂ ਵੱਡੀ ਗਿਣਤੀ ਬੱਸਾਂ ਬਾਦਲ ਪਰਿਵਾਰ ਦੀਆਂ ਤੇ ਉਹਨਾਂ ਦੇ ਹਮਾਇਤੀਆਂ ਦੀਆਂ ਦੱਸੀਆਂ ਜਾ ਰਹੀਆਂ ਨੇ। ਹੁਣ ਦੇਖੋ, ਪੌਣੇ ਤਿੰਨ ਸਾਲ ਦੇ ਕਰੀਬ ਸਮਾਂ ਭਗਵੰਤ ਮਾਨ ਸਰਕਾਰ ਨੂੰ ਹੋ ਗਿਆ। ਸ਼ੁਰੂ ਤੋਂ ਕਿਹਾ ਸੀ ਕਿ ਅਸੀਂ ਵੱਡੇ ਐਕਸ਼ਨ ਲਵਾਂਗੇ, ਗਲਤ ਚੱਲਦੀਆਂ ਬੱਸਾਂ ਰੋਕਾਂਗੇ, ਗਲਤ ਟਰਾਂਸਪੋਰਟਾਂ ਰੋਕਾਂਗੇ, ਪਰ ਚਲੋ ਦੇਰ ਆਏ ਦਰੁਸਤ ਆਏ, ਐਕਸ਼ਨ ਹੁਣ ਲਿਆ ਗਿਆ, ਹੁਣ ਪੜਤਾਲ ਕਰਾਈ ਗਈ। ਪਰ ਸਵਾਲ ਇਹ ਆ ਕਿ ਕੀ ਇੰਨੀਆਂ ਬੱਸਾਂ ਸੱਚਮੁੱਚ ਨਜਾਇਜ਼ ਚੱਲ ਰਹੀਆਂ ਸੀ? ਕੀ ਪਿਛਲੀਆਂ ਸਰਕਾਰਾਂ ਵੇਲੇ ਤੋਂ ਇਹ ਬੱਸਾਂ ਗੈਰ ਕਾਨੂੰਨੀ ਤੇ ਨਜਾਇਜ਼ ਸੀ? ਹੁਣ ਬੱਸ ਨਾਲੋਂ ਮਹਿੰਗਾ ਉਹਦਾ ਪਰਮਿਟ ਲੈਣਾ ਦੱਸਿਆ ਜਾਂਦਾ ਹੈ, ਤੇ ਜੇਕਰ ਇੰਨੀਆਂ ਬੱਸਾਂ ਗਲਤ ਤਰੀਕੇ ਨਾਲ ਗਲਤ ਪਰਮਿਟਾਂ ਤੇ ਚੱਲ ਰਹੀਆਂ ਸੀ ਤਾਂ ਫਿਰ ਉਹ ਸਾਰੀਆਂ ਸਰਕਾਰਾਂ ਕਟਹਿਰੇ 'ਚ ਨੇ। ਉਹਨਾਂ ਸਾਰੀਆਂ ਸਰਕਾਰਾਂ ਤੇ ਸਵਾਲ ਨੇ ਜਿਨ੍ਹਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਤੇ ਸਵਾਲ ਇੱਕ ਤਰ੍ਹਾਂ ਭਗਵੰਤ ਮਾਨ ਸਰਕਾਰ ਤੇ ਵੀ ਹੈ ਕਿ ਪਹਿਲੇ ਸਾਲ, ਦੂਜੇ ਸਾਲ ਤੇ ਤੀਜੇ ਸਾਲ ਦੇ ਵੀ ਐਨਡੀਏ 'ਚ ਜਾ ਕੇ ਤੁਹਾਨੂੰ ਇਹ ਚੀਜ਼ਾਂ ਲੱਭ ਰਹੀਆਂ ਨੇ, ਫਿਰ ਤੁਸੀਂ ਕਹਿ ਰਹੇ ਹੋ ਕਿ ਅਸੀਂ ਬਹੁਤ ਤੇਜ਼ੀ ਨਾਲ ਕੰਮ ਕਰ ਰਹੇ ਹਾਂ। ਦੇਖੋ, ਜੋ ਤੁਸੀਂ ਅੱਜ ਕੀਤਾ, ਇਹਦੇ ਲਈ ਪੰਜਾਬੀ ਕਹਿਣਗੇ ਕਿ ਚਲੋ ਵਧੀਆ ਕੀਤਾ, ਠੀਕ ਕੀਤਾ, ਪਰ ਸਵਾਲ ਜਿਹੜਾ ਹੈ ਉਹ ਨਾਲ ਦੀ ਨਾਲ ਜ਼ਰੂਰੀ ਹੈ ਕਿ ਇਹ ਐਕਸ਼ਨ ਪਹਿਲਾਂ ਕਿਉਂ ਨਹੀਂ ਹੋ ਸਕੇ? ਪਹਿਲਾਂ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਮੈਂ ਕਾਰਵਾਈ ਕਰਾਂਗਾ, ਇੱਥੇ ਬਹੁਤ ਸਾਰੀਆਂ ਨਜਾਇਜ਼ ਜ਼ਮੀਨਾਂ ਦੱਬੀਆਂ ਨੇ, ਬਹੁਤ ਸਾਰੀਆਂ ਬੱਸਾਂ ਨਜਾਇਜ਼ ਨੇ, ਤਾਂ ਸੁਖਬੀਰ ਬਾਦਲ ਨੇ ਉਦੋਂ ਸਿੱਧੀ ਚੁਣੌਤੀ ਦਿੱਤੀ ਸੀ ਵੀ ਜੇ ਤੂੰ ਕੁਝ ਵੀ ਕਰਨਾ ਤਾਂ ਕਰ, ਸਾਡੇ ਹੋਟਲਾਂ ਤੇ ਸਾਡੀਆਂ ਬੱਸਾਂ ਤੇ ਤੂੰ ਕੋਈ ਐਕਸ਼ਨ ਲੈਣਾ ਤਾਂ ਲੈ ਕੇ ਵਿਖਾ, ਅਸੀਂ ਚੈਲੰਜ ਕਰਦੇ ਹਾਂ। ਤਾਂ ਫਿਰ ਉਦੋਂ ਦਾ ਐਕਸ਼ਨ ਇੰਨੀ ਲੇਟ ਹੋ ਗਿਆ। ਇਹ ਗੱਲਾਂ ਉਦੋਂ ਦੀਆਂ ਜਦੋਂ ਪਿਛਲੇ ਸਾਲ ਆ ਉੱਥੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਇੱਕ ਬਹਿਸ ਰੱਖੀ ਸੀ, ਮੁੱਖ ਮੰਤਰੀ ਭਗਵੰਤ ਮਾਨ ਨੇ ਡਿਬੇਟ ਰੱਖੀ ਸੀ ਔਰ ਉਹਦੇ 'ਚ ਆਉਣੋਂ ਸੁਖਬੀਰ ਬਾਦਲ ਹੋਰੀ ਟਲ ਗਏ ਸੀ, ਦੂਜੀਆਂ ਪਾਰਟੀਆਂ ਵੀ ਕਿਨਾਰਾ ਕਰ ਗਈਆਂ ਸੀ ਤੇ ਫਿਰ ਉਦੋਂ ਇਹ ਬਹਿਸਾਂ ਚੱਲੀਆਂ। ਫਿਰ ਸੁਖਬੀਰ ਬਾਦਲ ਹੋਰਾਂ ਨੇ ਭਗਵੰਤ ਮਾਨ ਦੇ ਉੱਪਰ ਮਾਣਹਾਨੀ ਦੇ ਕੇਸ ਵੀ ਕੀਤੇ, ਨੋਟਿਸ ਵੀ ਕੱਢੇ ਵੀ ਤੂੰ ਸਾਡੇ ਤੇ ਗਲਤ ਇਲਜ਼ਾਮ ਲਾ ਰਿਹਾ ਹੈ। ਭਗਵੰਤ ਮਾਨ ਇਹ ਵੀ ਕਹਿੰਦਾ ਰਿਹਾ ਕਿ ਇਹਨਾਂ ਦਾ ਸੁੱਖ ਵਿਲਾਸ ਹੋਟਲ ਹੈ ਜਿਹੜਾ, ਮੈਂ ਉਹਦੇ ਤੇ ਵੀ ਕਾਰਵਾਈ ਕਰਨੀ ਹੈ ਔਰ ਉੱਥੇ ਵੀ ਉਹਨੂੰ ਆਮ ਪਬਲਿਕ ਪਲੇਸ ਬਣਾਉਣਾ ਹੈ ਕਿਉਂਕਿ ਉਹ ਗਲਤ ਥਾਂ ਤੇ ਬਣਾਇਆ। ਇਦਾਂ ਦੇ ਦੋਸ਼ ਲੱਗਦੇ ਰਹੇ, ਪਰ ਅੱਗੋਂ ਸੁਖਬੀਰ ਬਾਦਲ ਹੋਰੀ ਕਹਿੰਦੇ ਰਹੇ ਵੀ ਕਰਕੇ ਵਿਖਾਓ ਕਾਰਵਾਈ, ਅਸੀਂ ਚੁਣੌਤੀ ਦਿੰਨੇ ਆ। ਤਾਂ ਅੱਜ ਹੁਣ ਕਾਰਵਾਈ ਹੋਈ ਹੈ, ਛੇ ਸੌ ਦੇ ਕਰੀਬ ਬੱਸਾਂ ਦੇ ਪਰਮਿਟ ਰੱਦ ਹੋਏ ਨੇ। ਹੁਣ ਸਵਾਲ ਸੁਖਬੀਰ ਬਾਦਲ ਹੋਰਾਂ ਤੇ ਵੀ ਹੈ, ਭਗਵੰਤ ਮਾਨ ਹੋਰਾਂ ਤੇ ਵੀ ਹੈ। ਸੁਖਬੀਰ ਹੋਰਾਂ ਤੇ ਸਵਾਲ ਇਹ ਹੈ ਕਿ ਤੁਸੀਂ ਬੜੀਆਂ ਪੰਥ ਦੀਆਂ ਗੱਲਾਂ ਕਰਦੇ ਹੋ ਤੇ ਅਗਲੇ ਆਖੀ ਜਾਂਦੇ ਨੇ, ਉਹਨਾਂ ਨੇ ਸ਼ਰੇਆਮ ਕਿਹਾ ਵੀ ਅਸੀਂ ਤੁਹਾਡੀਆਂ ਬੱਸਾਂ ਦੇ ਪਰਮਿਟ ਰੱਦ ਕੀਤੇ ਨੇ, ਕੀ ਫਿਰ ਤੁਸੀਂ ਨਜਾਇਜ਼ ਬੱਸਾਂ ਚਲਾਉਂਦੇ ਰਹੇ ਹੋ? ਇੱਕ ਨੰਬਰ ਦੀ ਕਿਰਤ ਦੀਆਂ ਗੱਲਾਂ ਕਰਨ ਵਾਲੇ ਹੋ, ਨਜਾਇਜ਼ ਬੱਸਾਂ ਚਲਾ ਚਲਾ ਕੇ ਜੇ ਕਮਾਈ ਕੀਤੀ ਹੈ ਤਾਂ ਫਿਰ ਉਹਦਾ ਦੇਣਾ ਕੌਣ ਦਊਗਾ? ਅਗਲੀ ਗੱਲ, ਭਗਵੰਤ ਮਾਨ ਸਰਕਾਰ ਨੇ ਕਾਰਵਾਈ ਇੰਨੀ ਲੇਟ ਕਿਉਂ ਕੀਤੀ ਹੈ? ਡਿੰਪੀ ਢਿੱਲੋਂ ਹੋਰਾਂ ਦੇ ਨਾਲ ਵੀ ਪਹਿਲਾਂ ਇੱਕ ਵਾਰੀ ਭਗਵੰਤ ਮਾਨ ਸਰਕਾਰ ਦਾ ਪੇਚਾ ਪਿਆ ਸੀਗਾ ਤੇ ਉਦੋਂ ਡਿੰਪੀ ਢਿੱਲੋਂ ਹੋਰਾਂ ਨੇ ਕਿਹਾ ਸੀ ਵੀ ਬਿਲਕੁਲ ਇਲਜ਼ਾਮ ਝੂਠੇ ਨੇ, ਤੇ ਉਹੀ ਡਿੰਪੀ ਢਿੱਲੋਂ ਹੋਰੀ ਹੁਣ ਛੱਡ ਕੇ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਚ ਆ ਗਏ ਨੇ ਤੇ ਹੁਣ ਕਾਰਵਾਈ ਹੋਈ ਹੈ। ਹੁਣ ਵੱਡਾ ਸਵਾਲ ਇਹ ਵੀ ਹੈ ਵੀ ਜਦੋਂ ਹੁਣ ਪ੍ਰਾਈਵੇਟ ਬੱਸਾਂ ਦੇ ਪਰਮਿਟ ਰੱਦ ਹੋਣ ਦੀ ਕਾਰਵਾਈ ਹੋਈ ਹੈ ਤਾਂ ਉਹਦੇ ਚ ਡਿੰਪੀ ਢਿੱਲੋਂ ਹੋਰਾਂ ਦੀਆਂ ਗਰੀਨ ਜਿਹੜੀਆਂ ਨਿਊ ਦੀਪ ਬੱਸਾਂ ਨੇ ਉਹ ਕਿੰਨੀਆਂ ਨੇ, ਇਹ ਸਵਾਲ ਹੈ। ਦੇਖੋ, ਜੇ ਤਾਂ ਹੁਣ ਡਿੰਪੀ ਢਿੱਲੋਂ ਹੋਰਾਂ ਦੀ ਕੋਈ ਵੀ ਬੱਸ ਉਹਦੇ 'ਚ ਨਾ ਸ਼ਾਮਲ ਹੋਈ ਤਾਂ ਇਹਦਾ ਮਤਲਬ ਕੀ ਹੋਊਗਾ? ਫਿਰ ਸਵਾਲ ਉੱਠਣਗੇ ਵੀ ਕੀ ਹੁਣ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ 'ਚ ਆ ਗਿਆ ਤਾਂ ਕਰਕੇ ਕੀ ਕਾਰਵਾਈ ਇਸੇ ਕਰਕੇ ਲੇਟ ਤਾਂ ਨਹੀਂ ਕੀਤੀ ਵੀ ਪਹਿਲਾਂ ਡਿੰਪੀ ਢਿੱਲੋਂ ਨੂੰ ਕੁੰਡੀ ਪਾਈ ਜਾ ਸਕੇ? ਕੀ ਡਿੰਪੀ ਢਿੱਲੋਂ ਇਸੇ ਕਰਕੇ ਡਰਦਾ ਤਾਂ ਨਹੀਂ ਆਮ ਆਦਮੀ ਪਾਰਟੀ ਚ ਆਇਆ? ਇਹ ਤਮਾਮ ਸਵਾਲ ਪੈਦਾ ਹੋ ਗਏ ਨੇ ਕਿ ਡਿੰਪੀ ਢਿੱਲੋਂ ਨੇ ਅਜੇ ਆ ਥੋੜੇ ਦਿਨ ਪਹਿਲਾਂ ਇੱਧਰ ਜੁਆਇਨ ਕੀਤਾ ਆਮ ਆਦਮੀ ਪਾਰਟੀ 'ਚ ਤੇ ਆ ਸੱਪ ਨਿਕਲ ਆਇਆ, ਆ ਪਟਾਕਾ ਪੈ ਗਿਆ। ਹੁਣ ਇਹ ਵੇਖਣਾ ਹੋਊਗਾ ਵੀ ਇਹਦੇ 'ਚ ਡਿੰਪੀ ਢਿੱਲੋਂ ਹੋਰਾਂ ਦੀਆਂ ਬੱਸਾਂ ਕਿੰਨੀਆਂ ਨੇ, ਕਿੰਨੀਆਂ ਦੇ ਨਜਾਇਜ਼ ਪਰਮਿਟ ਸੀ, ਕਿੰਨੀਆਂ ਦੇ ਨਜਾਇਜ਼ ਨਹੀਂ ਸੀ। ਵੇਖੋ, ਇਹ ਗੱਲਾਂ ਸੋਚਣ ਵਾਲੀਆਂ ਨੇ। ਆਮ ਤੌਰ ਤੇ ਕਿਹਾ ਜਾਂਦਾ, ਰੌਲਾ ਪਿਆ ਜਦੋਂ ਸਭ ਤੋਂ ਪਹਿਲਾਂ ਕੈਪਟਨ ਅਮਰਿੰਦਰ ਗਿਆ ਭਾਜਪਾ 'ਚ ਤਾਂ ਰੌਲਾ ਪਿਆ ਡਰਦਾ ਗਿਆ। ਜਦੋਂ ਸੁਨੀਲ ਜਾਖੜ ਗਿਆ ਉਦੋਂ ਵੀ ਰੌਲਾ ਪਿਆ ਵੀ ਈਡੀ ਤੋਂ ਡਰਦਾ ਗਿਆ। ਰਾਣਾ ਸੋਢੀ ਭਾਜਪਾ 'ਚ ਗਿਆ ਉਦੋਂ ਵੀ ਰੌਲਾ ਪਿਆ ਈਡੀ ਤੋਂ ਡਰਦਾ ਗਿਆ। ਹੋਰ ਜਿੰਨੇ ਵੀ ਗਏ, ਚਾਹੇ ਉਹ ਫਤਿਹ ਜੰਗ ਬਾਜਵਾ ਸੀ, ਚਾਹੇ ਉਹ ਰਵਨੀਤ ਬਿੱਟੂ ਸੀ, ਹਰ ਵੇਰੀ ਇਹ ਰੌਲਾ ਪੈਂਦਾ ਰਿਹਾ ਵੀ ਈਡੀ ਦੀਆਂ ਕਾਰਵਾਈਆਂ ਤੋਂ ਡਰਾ ਕੇ ਕੇਂਦਰ ਨੇ ਖਿੱਚਿਆ। ਹੁਣ ਸਵਾਲ ਇਹ ਆ ਵੀ ਜੇ ਇਸੇ ਤਰ੍ਹਾਂ ਬੰਦੇ ਜਾਂਦੇ ਨੇ ਤਾਂ ਫਿਰ ਇਹ ਵੀ ਤਾਂ ਹੋ ਸਕਦਾ ਵੀ ਡਿੰਪੀ ਢਿੱਲੋਂ ਸਾਹਿਬ ਵੀ ਕਿਸੇ ਕਾਰਵਾਈ ਤੋਂ ਡਰਾ ਕੇ ਖਿੱਚੇ ਗਏ ਹੋਣ ਜਾਂ ਡਰ ਕੇ ਗਏ ਹੋਣ। ਹੋ ਸਕਦਾ ਕਿ ਨਹੀਂ ਹੋ ਸਕਦਾ, ਇਹ ਤੁਸੀਂ ਦੱਸਿਓ। ਸੋ ਅੱਜ ਪੰਜਾਬ ਸਰਕਾਰ ਨੇ ਕਾਰਵਾਈ ਵੱਡੀ ਕੀਤੀ ਹੈ। ਛੇ ਸੌ ਬੱਸਾਂ ਜਿਨ੍ਹਾਂ ਦੇ ਪਰਮਿਟ ਰੱਦ ਕੀਤੇ ਨੇ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਬੱਸਾਂ ਸੁਖਬੀਰ ਬਾਦਲ ਹੋਰਾਂ ਦੀਆਂ, ਉਹਨਾਂ ਦੇ ਹਮਾਇਤੀਆਂ ਦੀਆਂ ਦੱਸੀਆਂ ਜਾ ਰਹੀਆਂ ਨੇ। ਤੀਹ ਤੋਂ ਚਾਲੀ ਫੀਸਦੀ ਬੱਸਾਂ ਕਿਹਾ ਜਾ ਰਿਹਾ ਸੁਖਬੀਰ ਬਾਦਲ ਉਹਨਾਂ ਦੀਆਂ ਕੰਪਨੀਆਂ ਦੀਆਂ ਨੇ ਤੇ ਬਾਕੀ ਸੱਤਰ ਫੀਸਦੀ ਦੇ ਕਰੀਬ ਬੱਸਾਂ ਉਹਨਾਂ ਦੇ ਹਮਾਇਤੀਆਂ ਦੀਆਂ ਨੇ। ਹੁਣ ਸਵਾਲ ਇੱਥੇ ਹੋਰ ਵੀ ਨੇ ਵੀ ਜਿਹੜੇ ਕਈ ਟਰਾਂਸਪੋਰਟਰ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ ਜਾਂ ਇਹਨਾਂ ਨੂੰ ਚੋਣ ਫੰਡ, ਵੋਟਾਂ ਵਾਲਾ ਫੰਡ ਦੇਣ ਲੱਗ ਪਏ, ਕੀ ਕਾਰਵਾਈਆਂ ਉਹਨਾਂ ਤੇ ਵੀ ਹੋ ਰਹੀਆਂ ਨੇ ਜਾਂ ਉਹੀ ਹੈ ਜੋ ਕੇਂਦਰ ਸਰਕਾਰ 'ਚ ਚੱਲੀ ਜਾਂਦਾ? ਕੇਂਦਰ ਸਰਕਾਰ ਕੋਲੇ ਦੋ ਏਜੰਸੀਆਂ ਨੇ, ਇੱਕ ਈਡੀਆਈ ਇਹ ਈਡੀ, ਇੱਕ ਐਨਆਈਏ ਤੇ ਇੱਕ ਸੀਬੀਆਈ। ਤੇ ਈਡੀ ਹੋਰਾਂ ਨੂੰ ਕਦੇ ਵੀ ਬੀਜੇਪੀ ਦੇ ਮੰਤਰੀ ਤੇ ਲੀਡਰ ਛਾਪਾ ਮਾਰਨ ਲਈ ਨਹੀਂ ਲੱਭਦੇ। ਈਡੀ ਛਾਪੇ ਮਾਰਦੀ ਹੈ, ਈਡੀ ਲਈ ਭ੍ਰਿਸ਼ਟ ਦੂਜੀਆਂ ਪਾਰਟੀਆਂ ਲਈ ਨੇ ਸਾਰੇ। ਹੁਣ ਸਵਾਲ ਉੱਠੇ, ਪਿਛਲੇ ਦਿਨੀ ਸੁਪਰੀਮ ਕੋਰਟ ਸਭ ਤੋਂ ਵੱਡੀ ਅਦਾਲਤ ਨੇ ਕਹਿਤਾ ਵੀ ਸੀਬੀਆਈ ਨੂੰ ਤੋਤਾ ਨਹੀਂ ਬਣਨਾ ਚਾਹੀਦਾ ਕੇਂਦਰ ਸਰਕਾਰ ਦਾ ਮਾਲਕਾਂ ਦਾ। ਕਿਹਾ ਕਿ ਨਹੀਂ ਕਿਹਾ? ਕਿਹਾ।
ਤਾਂ ਜੇਕਰ ਸੁਪਰੀਮ ਕੋਰਟ ਨੂੰ ਵੀ ਲੱਗਦਾ ਵੀ ਸੀਬੀਆਈ ਤੋਤਾ ਬਣ ਕੇ ਕੰਮ ਕਰਦੀ ਹੈ, ਤਾਂ ਫਿਰ ਈਡੀ ਵੀ ਤੋਤਾ ਬਣਦੀ ਹੋਣੀ ਹੈ, ਫਿਰ ਪੰਜਾਬ ਦੀਆਂ ਏਜੰਸੀਆਂ ਵੀ ਪੰਜਾਬ ਸਰਕਾਰ ਦਾ ਤੋਤਾ ਬਣ ਸਕਦੀਆਂ ਹੋਣਗੀਆਂ। ਸੋ ਇਹ ਵੱਡੇ ਸਵਾਲ ਨੇ ਜਿਨ੍ਹਾਂ ਦੇ ਉੱਪਰ ਸੋਚਣਾ ਬਣਦਾ ਹੈ, ਵਿਚਾਰਨਾ ਬਣਦਾ ਹੈ। ਖਬਰ ਮੈਂ ਤੁਹਾਨੂੰ ਫੇਰ ਦੱਸ ਦਿਆਂ ਵੀ ਛੇ ਸੌ ਬੱਸਾਂ ਦੇ ਪਰਮਿਟ ਰੱਦ ਕਰਨ ਦੀ ਖਬਰ ਆ ਰਹੀ ਹੈ। ਭਗਵੰਤ ਮਾਨ ਸਰਕਾਰ ਨੇ ਕਹਿੰਦੇ ਛੇ ਸੌ ਬੱਸਾਂ ਦੇ ਪਰਮਿਟ ਰੱਦ ਕੀਤੇ ਨੇ, ਜਿਨ੍ਹਾਂ 'ਚ ਬਾਦਲਾਂ ਦੀਆਂ ਬੱਸਾਂ ਵੀ ਨੇ। ਇੱਥੇ ਇੱਕ ਹੋਰ ਗੱਲ ਚੇਤੇ ਆ ਗਈ ਵੀ ਜਿਹੜਾ ਰਾਜਾ ਵੜਿੰਗ ਹੈ, ਉਹ ਟਰਾਂਸਪੋਰਟ ਮੰਤਰੀ ਰਿਹਾ ਕੈਪਟਨ ਸਰਕਾਰ 'ਚ, ਤੇ ਭਗਵੰਤ ਮਾਨ ਹੋਰੀਂ ਉਹਦੇ ਤੇ ਵੀ ਕਹਿੰਦੇ ਰਹੇ ਵੀ ਇਹਨੇ ਬੱਸਾਂ ਦੀਆਂ ਬਾਡੀਆਂ 'ਚੋਂ ਘਪਲਾ ਕੀਤਾ। ਇਹ ਦੋਸ਼ ਲਾਉਂਦੇ ਰਹੇ ਆਮ ਆਦਮੀ ਪਾਰਟੀ ਵਾਲੇ ਵੀ ਬੱਸਾਂ ਦੀਆਂ ਬਾਡੀਆਂ ਇਹਨੇ ਉੱਥੋਂ ਲਵਾਈਆਂ ਰਾਜਸਥਾਨ ਤੋਂ, ਪੰਜਾਬ 'ਚੋਂ ਕਿਉਂ ਨਹੀਂ ਲਵਾਈਆਂ, ਉੱਥੇ ਕੋਈ ਸੈਟਿੰਗ ਕੀਤੀ ਹੋਊਗੀ। ਤੇ ਰਾਜਾ ਵੜਿੰਗ ਜਦੋਂ ਜਦੋਂ ਵੀ ਵਿਚਾਰਾ ਥੋੜੀ ਮੜਕ ਨਾਲ ਭੜਕ ਨਾਲ ਬੋਲਦਾ ਸੀ, ਉਦੋਂ ਹੀ ਭਗਵੰਤ ਮਾਨ ਕਹਿ ਦਿੰਦਾ ਸੀ ਬੱਸਾਂ ਦੀਆਂ ਬਾਡੀਆਂ, ਬੱਸਾਂ ਦੀਆਂ ਬਾਡੀਆਂ, ਤੇ ਰਾਜਾ ਵੜਿੰਗ ਵਿਚਾਰੇ ਦੀ ਬ੍ਰੇਕ ਲੱਗ ਜਾਂਦੀ ਸੀ। ਕਈ ਇੱਕ ਦਿਨ ਫਿਰ ਰਾਜਾ ਵੜਿੰਗ ਨਹੀਂ ਸੀ ਬੋਲਦਾ ਹੁੰਦਾ, ਤੇ ਹੌਲੀ ਹੌਲੀ ਰਾਜੇ ਵੜਿੰਗ ਵਾਲੀ ਗੱਲ ਨੂੰ ਐਸੀ ਬ੍ਰੇਕ ਲੱਗੀ, ਚਰਚਾ ਇਹ ਵੀ ਰਹੀ, ਸਵਾਲ ਉੱਠਦੇ ਰਹੇ ਵੀ ਟੋਪੀ ਪਾ ਕੇ ਰਾਤ ਨੂੰ ਭਗਵੰਤ ਮਾਨ ਕੋਲੇ ਜਾ ਆਇਆ ਸੀਗਾ। ਇਹ ਸਵਾਲ ਉੱਠੇ ਨੇ। ਹੁਣ ਇਹ 'ਚ ਸੱਚਾਈ ਕਿੰਨੀ ਗੱਲ ਵੱਖਰੀ ਹੈ, ਪਰ ਭਗਵੰਤ ਮਾਨ ਸਾਹਿਬ ਨੇ ਜੇ ਚੰਨੀ ਦੇ ਉੱਪਰ ਕਾਰਵਾਈ ਦੀ ਗੱਲ ਕੀਤੀ ਸੀ, ਚਰਨਜੀਤ ਚੰਨੀ ਤੇ, ਉਹ ਅੱਜ ਤੱਕ ਨਹੀਂ ਹੋਈ। ਰਾਜੇ ਵੜਿੰਗ ਦੀਆਂ ਬੱਸਾਂ ਦੀਆਂ ਬਾਡੀਆਂ ਤੇ ਕਾਰਵਾਈ ਦੀ ਗੱਲ ਭਗਵੰਤ ਮਾਨ ਨੇ ਕੀਤੀ ਸੀ, ਉਹ ਅੱਜ ਤੱਕ ਨਹੀਂ ਹੋਈ। ਹੋਰਨਾਂ ਕੈਪਟਨ ਅਮਰਿੰਦਰ ਹੋਰਾਂ ਤੇ ਕਾਰਵਾਈ ਦੀ ਗੱਲ ਕੀਤੀ ਸੀ, ਉਹ ਅੱਜ ਤੱਕ ਨਹੀਂ ਹੋਈ। ਬਾਦਲਾਂ ਤੇ ਉਹਨਾਂ ਦੇ ਸੁੱਖ ਵਿਲਾਸ ਹੋਟਲ ਤੇ ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕਰਨ ਦੀਆਂ ਗੱਲਾਂ ਵੀਹ ਵਾਰ ਕੀਤੀਆਂ ਗਈਆਂ, ਪਰ ਕਾਰਵਾਈ ਕੂਰਵਾਈ ਅੱਜ ਤੱਕ ਨਹੀਂ ਹੋਈ। ਆ ਹੁਣ ਬੱਸਾਂ ਦੇ ਪਰਮਿਟ ਰੱਦ ਹੋਏ ਨੇ, ਹੁਣ ਵੇਖਦੇ ਆ ਗਾਂਹ ਕੀ ਬਣਦਾ। ਸਰਕਾਰ ਕਹਿੰਦੀ ਹੈ, ਟਰਾਂਸਪੋਰਟ ਮੰਤਰੀ ਜਿਹੜੇ ਭੁੱਲਰ ਸਾਹਿਬ ਹੈ, ਉਹ ਕਹਿੰਦੇ ਅਸੀਂ ਜਾਂਚ ਪੜਤਾਲ ਬਰੀਕੀ ਨਾਲ ਕਰਾਈ ਹੈ, ਫਿਰ ਜਿਹੜੇ ਗਲਤ ਪਰਮਿਟ ਸੀ ਉਹ ਰੱਦ ਕਰਵਾਏ ਨੇ। ਹੁਣ ਆਉਣ ਵਾਲਾ ਟਾਈਮ ਦੱਸੇਗਾ, ਉਧਰੋਂ ਜਦੋਂ ਬਿਆਨ ਆਉਣਗੇ ਵੀ ਕੀ ਇਹ ਜਾਂਚ ਪੜਤਾਲ ਸਹੀ ਹੋਈ ਹੈ ਕਿ ਕਿਵੇਂ ਆ। ਉਂਝ ਇੱਕ ਗੱਲ ਸੱਚੀ ਹੈ ਵੀ ਵੱਡੇ ਟਰਾਂਸਪੋਰਟਾਂ ਨੇ ਕਬਜ਼ਾ ਤਾਂ ਕੀਤਾ ਹੋਇਆ ਵੀ ਸਾਰੇ ਕੁਛ ਤੇ, ਸਾਰਾ ਕੁਛ ਆਪਦੀ ਮੁੱਠੀ 'ਚ ਲਿਆ ਹੋਇਆ। ਵਿਚਾਰਾ ਆਮ ਬੰਦਾ ਜੇ ਕੋਈ ਇੱਕ ਅੱਧੀ ਬੱਸ ਚਲਾਉਣ ਦੀ ਕੋਸ਼ਿਸ਼ ਕਰਦਾ, ਉਹਨੂੰ ਪਰਮਿਟ ਲੈਣ ਹੀ ਨਹੀਂ ਦਿੰਦੇ। ਇੱਥੋਂ ਤੱਕ ਹੱਥ ਨੇ। ਜੇ ਕੋਈ ਲੈ ਲੈਂਦਾ, ਉਹਦੀ ਬੱਸ ਨੂੰ ਸਹੀ ਟਾਈਮ ਹੀ ਨਹੀਂ ਦੇਣ ਦਿੰਦੇ। ਇੱਥੋਂ ਤੱਕ ਇਹਨਾਂ ਦੇ ਹੱਥ ਰਲੇ ਹੋਏ ਨੇ। ਇਹਨਾਂ ਬਹੁਤ ਵੱਡੇ ਵੱਡੇ ਟਰਾਂਸਪੋਰਟਰਾਂ ਦੀ ਗੱਲ ਕਰ ਰਿਹਾ ਮੈਂ।
ਸੋ ਇੱਕ ਮੋਨੋਪੋਲੀ, ਇੱਕ ਏਕਾ ਅਧਿਕਾਰ ਚਾਰ ਚੁਫੇਰੇ ਵੱਡੇ ਲੋਕਾਂ ਨੇ ਆਪਣਾ ਕਰਨ ਦੀ ਕੋਸ਼ਿਸ਼ ਕੀਤੀ ਹੋਈ ਆ ਤੇ ਅੱਜ ਹੁਣ ਜਿਹੜੀ ਕਾਰਵਾਈ ਦੀ ਗੱਲ ਭਗਵੰਤ ਮਾਨ ਸਰਕਾਰ ਕਰ ਰਹੀ ਹੈ, ਇਹਦੇ ਕੀ ਨਤੀਜੇ ਨਿਕਲਦੇ ਨੇ, ਇਹ ਆਉਣ ਵਾਲਾ ਵਕਤ ਦੱਸੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।